ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਸਾ ਕੀ ਵਾਰ ਵਿੱਚ ਨਾ ਅਸੀਂ ਸਵੇਰੇ ਪੌੜੀ ਪੜ੍ਹਦੇ ਹਾਂ, ਕਪੜੁ ਰੂਪੁ ਸੁਹਾਵਣਾ, ਛਡਿ ਦੁਨੀਆ ਅੰਦਰਿ ਜਾਵਣਾ, ਮੰਦਾ ਚੰਗਾ ਆਪਣਾ, ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨਿ ਭਾਵਦੇ, ਰਾਹ ਭੀੜੇ ਅੱਗੇ ਜਾਵਣਾ, ਨੰਗਾ ਦੋਚਕ ਚਾਲਿਆ, ਤਾ ਦਿਸੈ ਖਰਾ ਡਰਾਵਣਾ, ਕਰ ਅਵਗੁਣ ਪਛੋਤਾਵਣਾ, ਕਰ ਅਵਗੁਣ ਪਛੋਤਾਵਣਾ। ਦੇਖੋ, ਇਹਦੇ ਵਿੱਚ ਕਿੰਨੀਆਂ ਟਰਮਸ ਖੁੱਲ੍ਹਦੀਆਂ ਨੇ, ਕਿੰਨਾ ਮਤਲਬ ਕਿ ਡੀਪਲੀ ਇਹ, ਮਤਲਬ ਕਿ ਇਸ ਪੂਰੀ ਗੁਰਬਾਣੀ ਨੂੰ ਹੀ ਜਦੋਂ ਅਸੀਂ ਵਿਚਾਰਾਂਗੇ, ਬੜੀ ਡੀਪ ਗੱਲਾਂ ਕੀਤੀਆਂ। ਔਰ ਗੁਰੂ ਸਾਹਿਬ ਨੇ ਨਾ ਪ੍ਰੋੜਾਵਾਦ ਦਾ ਮਤਲਬ ਹੁੰਦਾ ਹੈ ਵੀ ਉਸ ਟਾਈਮ ਪ੍ਰਚਲਿਤ ਜਿਹੜੀਆਂ ਗੱਲਾਂ ਸੀਗੀਆਂ, ਅਖਾਣ ਸੀਗੇ, ਜਗ੍ਹਾ ਸੀਗੇ, ਚਾਹੇ ਮਿਥਿਹਾਸ ਦੀ ਵੀ ਐਗਜ਼ਾਮਪਲ ਗੁਰੂ ਸਾਹਿਬ ਨੇ ਦੇ ਕੇ ਨਾ, ਪਰ ਸਮਝਾਉਣਾ ਉਸ ਅਕਾਲ ਪੁਰਖ ਇੱਕ ਪਰਮਾਤਮਾ ਦੀ ਗੱਲ ਕਰਕੇ ਸਾਨੂੰ ਗੁਰਮਤਿ ਸਮਝਾਈ ਹੈ। ਐਗਜ਼ਾਮਪਲਸ ਬਹੁਤ ਦਿੱਤੀਆਂ ਗੁਰੂ ਸਾਹਿਬ ਨੇ, ਰਾਵਣ ਦੀ ਵੀ ਦਿੱਤੀ ਹੈ, ਰਾਮ ਜਿਹੜਾ ਇੱਕ ਸਦੀਵੀ ਰਾਮ ਰਹਿਣ ਵਾਲਾ ਹੈ, ਇੱਕ ਯੋਧਿਆ ਵਾਲਾ ਜਿਹੜਾ ਦਸ਼ਰਥ ਪੁੱਤਰ ਰਾਮ ਦੀ ਵੀ ਐਗਜ਼ਾਮਪਲ ਦਿੱਤੀ ਹੈ, ਹੋਰ ਦੇਵੀ ਦੇਵਤਿਆਂ ਦੀ ਵੀ ਐਗਜ਼ਾਮਪਲਸ ਦਿੱਤੀ ਹੈ। ਪਰ ਲੇਕਿਨ ਉਸ ਟਾਈਮ ਜਿਹੜੇ ਪ੍ਰਚਲਿਤ ਸ਼ਬਦ ਸੀਗੇ, ਪ੍ਰੋੜਾਵਾਦ, ਅਖਾਣ, ਘੋੜੀਆਂ, ਜਿਹਨੇ ਮਤਲਬ ਕਿ ਸਾਨੂੰ ਈਜ਼ੀਲੀ ਸਮਝ ਆ ਜੇ, ਜਿਹੜੀ ਅਸੀਂ ਇੱਕ ਵਾਰੀ ਮਤਲਬ ਕਿ ਅਸੀਂ ਇਹਦੇ 'ਤੇ ਵਿਚਾਰ ਵੀ ਕੀਤੀ ਸੀ, ਮਨ ਹਾਲੀ ਕਿਰਸਾਨੀ ਕਰਨੀ, ਸ਼ਰਮ ਪਾਣੀ ਤਨ ਖੇਤ, ਨਾਮ ਬੀਜ ਸੰਤੋਖ ਸੁਹਾਗਾ, ਰੱਖ ਗਰੀਬੀ ਵੇਸ, ਹੈ ਨਾ। ਉਸ ਟਾਈਮ ਪ੍ਰਚਲਿਤ ਖੇਤੀਬਾੜੀ ਹੀ ਹੁੰਦੀ ਸੀਗੀ ਤੇ ਗੁਰੂ ਸਾਹਿਬ ਨੇ ਉਹਨੂੰ ਵੀ ਬੜੇ, ਬਲਕਿ ਹਰ ਚੀਜ਼ ਨੂੰ ਹਰ ਐਂਗਲ ਤੋਂ ਸਾਨੂੰ ਸਮਝਾਣੇ ਦੀ ਵੀ ਤੇਰੇ ਸੰਤੋਖ ਆਵੇ, ਤੇਰੇ ਵਿੱਚ, ਮਤਲਬ ਕਿ ਤੇਰੇ ਵਿੱਚ ਸੱਚ ਆਵੇ, ਤੇਰੇ ਤੇ ਮਤਲਬ ਕਿ ਬੜਾ। ਇੱਥੇ ਵੀ ਤੁਸੀਂ ਦੇਖੋ, ਕੱਪੜ ਰੂਪ ਸੁਹਾਵਣਾ। ਹੁਣ ਕੱਪੜ ਇੱਕ ਤਾਂ ਸਾਡਾ ਬਾਹਰ ਦੀ ਪਰਤ ਕੱਜਦਾ ਵੇ ਕੱਪੜਾ, ਇੱਕ ਸਾਡੀ ਅੰਤਰ ਆਤਮੇ ਨੂੰ ਪ੍ਰੇਮ ਪਟੋਲਾ ਤੈ ਸ਼ੈ ਦਿੱਤਾ ਢੱਕਣ ਕੋ ਪਤ ਮੇਰੀ, ਦਾਨਾ ਬੀਨਾ ਸਾਈਂ ਮੈਂਡਾ, ਨਾਨਕ ਸਾਰ ਨਾ ਜਾਣਾ ਤੇਰੀ। ਇੱਕ ਸਾਡੀ ਆਤਮਿਕ ਰੂਪੀ, ਆਤਮਿਕ ਨੂੰ, ਆਤਮਾ ਨੂੰ ਢੱਕਣੇ ਵਾਲਾ ਇੱਕ ਪੱਥਰ, ਸਿਫਤ ਸਲਾਹ ਦਾ ਜਿਹੜਾ ਕੱਪੜ ਹੈ ਨਾ, ਉਹ ਸਾਨੂੰ ਗੁਰੂ ਕੋਲੋਂ ਮਿਲੇਗਾ ਔਰ ਸਭ ਨੂੰ ਹੀ ਉਹਦੀ ਲੋੜ ਹੁੰਦੀ ਹੈ। ਔਰ ਉਹਦਾ ਮੁੱਲ ਇਹ ਵੇ ਕਿ ਸਾਨੂੰ ਆਪਾ ਸਮਰਪਿਤ ਕਰਨਾ ਪਏਗਾ। ਗੁਰੂ ਸਾਹਿਬ ਕਹਿੰਦੇ ਨਾ ਵੀ ਕੀ ਦੇਣਾ ਪਏਗਾ। ਗੁਰੂ ਸਾਹਿਬ ਪਹਿਲੇ ਜਾਮੇ 'ਚ ਕਹਿੰਦੇ ਆ, ਪਹਿਲਾ ਮਰਨ ਕਬੂਲ, ਜੀਵਨ ਕੀ ਛੱਡ ਆਸ, ਹੋ ਸਭਨਾ ਕੀ ਰੇਣੁਕਾ, ਤੋ ਆਓ ਹਮਾਰੇ ਪਾਸ। ਜੇ ਵਾਕਈ ਹੀ ਸਾਨੂੰ ਉਹਦੀ ਪਹਿਲਾਂ ਭੁੱਖ ਲੱਗੀ ਹੋਵੇ। ਦੇਖੋ, ਜੇ ਸਾਨੂੰ ਉਹਦੀ ਭੁੱਖ ਨਹੀਂ ਨਾ, ਸਾਨੂੰ ਗਿਆਨ ਦੀ, ਸੱਚ ਦੀ ਜੇ ਸਾਨੂੰ ਭਾਲ ਨਹੀਂ ਨਾ, ਤਾਂ ਤੁਸੀਂ ਦੇਖੋ ਵੀ ਜੇ ਜਿਹਨੂੰ ਭੁੱਖ ਨਹੀਂ ਹੁੰਦੀ, ਜਿਹਨੂੰ ਤੁਸੀਂ ਜ਼ਬਰਦਸਤੀ ਕੁਛ ਖਵਾਓਗੇ ਨਾ, ਉਹਨੂੰ ਬਦਹਜ਼ਮੀ ਹੋਏਗੀ, ਉਹਨੂੰ ਬਿਮਾਰੀਆਂ ਲੱਗਣਗੀਆਂ। ਸਭ ਤੋਂ ਪਹਿਲਾਂ ਸਾਨੂੰ ਉਹਦੇ ਸੱਚ ਦੀ, ਉਹਦੇ ਗਿਆਨ ਦੀ ਭਾਲ ਹੋਣੀ ਚਾਹੀਦੀ ਹੈ ਵੀ ਸਾਨੂੰ ਰਿਅਲਾਈਜ਼ ਹੋਵੇ ਕਿ ਅਸੀਂ ਤੰਗ, ਅਸੀਂ ਅੱਜ ਤੁਸੀਂ ਦੇਖੋ, ਅੱਜ ਅਸੀਂ ਸਮਾਜ ਵਿੱਚ ਦੇਖਦੇ ਹਾਂ ਨਾ, ਸਾਡੇ ਕੋਲੋਂ ਸਾਰਾ ਕੁਛ ਹੈ, ਸਾਰੇ ਸੁੱਖ ਸੁਵਿਧਾਵਾਂ ਨੇ ਸਾਡੇ ਕੋਲੋਂ, ਮਤਲਬ ਕਿ ਓਵਰ ਚੀਜ਼ਾਂ ਨੇ ਸਾਡੇ ਕੋਲੋਂ, ਖਾਣ ਦੀਆਂ, ਪੀਣ ਦੀਆਂ, ਪਹਿਨਣ ਦੀਆਂ, ਵਹੀਕਲ ਹੈ, ਬਿਜ਼ਨਸ ਹੈ, ਸਭ ਕੁਛ ਹੈ।
ਮਤਲਬ ਕਿ ਇਹ ਨਹੀਂ ਅਸੀਂ ਕਹਿ ਸਕਦੇ ਕਿ, ਪਰ ਫਿਰ ਅੱਜ ਦੇ ਟਾਈਮ ਵਿੱਚ ਹੀ ਮਨੁੱਖ ਇੰਨਾ ਪਰੇਸ਼ਾਨ ਕਿਉਂ ਹੈ? ਕਦੇ ਅਸੀਂ ਸੋਚਿਆ ਕਿ ਵੀ ਅਸੀਂ ਪਰੇਸ਼ਾਨ, ਸਾਡੇ ਵਿੱਚ ਪਰੇਸ਼ਾਨੀਆਂ ਕਿਉਂ ਨੇ? ਇੰਨੇ ਸੁਸਾਈਡ, ਇੰਨੀਆਂ ਨਾਰਮਲ ਡੈਥ ਨਹੀਂ ਹੁੰਦੀਆਂ ਜਿੰਨੀਆਂ ਸੁਸਾਈਡ ਕੇਸ ਹੁੰਦੇ ਨੇ। ਛੋਟੇ ਛੋਟੇ ਬੱਚਿਆਂ ਨੂੰ ਡਿਪਰੈਸ਼ਨ ਹੈ, ਘਰਾਂ ਵਿੱਚ ਕਲੇਸ਼ ਹੈ, ਲੜਾਈਆਂ ਨੇ, ਝਗੜੇ ਨੇ। ਹਸਬੈਂਡ ਵਾਈਫ ਦੇ ਰਿਲੇਸ਼ਨਸ ਦੇਖ ਲਓ, ਬੱਚਿਆਂ ਦੇ ਮਾਂ ਪਿਓ ਦੇ ਦੇਖ ਲਓ, ਹੋਰ ਜਿਹੜੇ ਵੀ ਰਿਲੇਸ਼ਨਸ ਦੇਖ ਲਓ ਸਾਰੇ। ਅਸੀਂ ਕਦੀ ਸੋਚਿਆ? ਪਤਾ ਕਿਉਂ? ਕਿਉਂਕਿ ਅਸੀਂ ਮੂਲ ਤੋਂ ਟੁੱਟ ਗਏ ਹਾਂ। ਜਦੋਂ ਕੋਈ ਦਰਖਤ ਮੂਲ ਤੋਂ ਟੁੱਟਦਾ ਨਾ, ਤੇ ਉਹਦੇ ਪੱਤੇ, ਫਲ, ਫੁੱਲ ਸਾਰਾ ਕੁਛ ਹੀ ਖਤਮ ਹੋ ਜਾਂਦਾ, ਕਿਉਂਕਿ ਉਹਦੇ 'ਚ ਹਰਿਆਵਲ ਕਦੇ ਦੇਖੋ, ਇੱਕ ਮਤਲਬ ਕਿ ਪੱਤਝੜ ਆਉਂਦੀ ਹੈ ਜਦੋਂ, ਮਤਲਬ ਕਿ ਉਹਦੇ ਸਾਰੇ ਪੱਤੇ ਸੁੱਕ ਜਾਂਦੇ ਨੇ, ਉਤਰ ਜਾਂਦੇ ਨੇ, ਪਰ ਇੱਕ ਬਹਾਰ ਆਉਣੇ ਤੋਂ ਬਾਅਦ, ਬਸੰਤ ਆਉਣੇ ਤੋਂ ਬਾਅਦ ਉਹਦੇ 'ਤੇ ਵੀ ਹਰਿਆਵਲ ਆ ਜਾਂਦੀ ਹੈ। ਕਿਉਂ ਆ ਜਾਂਦੀ ਹੈ? ਕਿਉਂਕਿ ਉਹਦਾ ਥੱਲੇ ਜੜ੍ਹ ਸੀ ਨਾ, ਉਹ ਉਹਦੀ ਧਰਤੀ ਵਿੱਚ ਹੀ ਸੀਗੀ, ਕਿਉਂਕਿ ਉਹ ਇੱਕ ਆਸ ਸੀਗੀ ਵੀ ਇਹ ਹਰਾ ਹੋਏਗਾ ਹੀ ਹੋਏਗਾ। ਪਰ ਲੇਕਿਨ ਅਸੀਂ ਸਾਰੇ ਨਾ, ਸਾਰੇ ਮੇਰੇ ਸਮੇਤ, ਅਸੀਂ ਮੂਲ ਤੋਂ ਟੁੱਟੇ ਹੋਏ ਹਾਂ। ਮੂਲ ਤੋਂ ਟੁੱਟਣੇ ਤੋਂ ਬਾਅਦ ਸਾਡੇ ਅੰਦਰ ਕੀ ਹੈ? ਅਸ਼ਾਂਤੀ ਹੈ। ਸਾਡੇ ਅੰਦਰ ਕੀ ਹੈ? ਕ੍ਰੋਧ ਹੈ। ਸਾਡੇ ਅੰਦਰ ਕੀ ਹੈ? ਡਿਜ਼ਾਇਰਸ ਇੰਨੀਆਂ, ਆਸਾਂ ਇੰਨੀਆਂ ਨੇ, ਹੋਰ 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 ਹੋਰ, ਵੱਧ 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 ਦੀ। ਪਰ ਜਦੋਂ ਅਸੀਂ ਇਤਿਹਾਸ ਪੜ੍ਹੀਏ ਨਾ, ਸਾਡੇ ਜਿਹੜੇ ਸਿੱਖ ਵੀਰ, ਸਾਡੇ ਜਿਹੜੇ ਪੂਰਵਜ, ਸਾਡੇ ਜਿਹੜੇ ਬਜ਼ੁਰਗ ਜਿਹੜੇ ਸੀਗੇ, ਉਹ ਤੁਸੀਂ ਦੇਖੋ ਘੋੜੀਆਂ ਦੀ ਕਾਠੀਆਂ 'ਤੇ ਵੀ ਰਹਿ ਕੇ, ਭੁੱਖੇ ਰਹਿ ਕੇ, ਚੰਗਾ ਨਾ ਪਾ ਕੇ, ਚੰਗਾ ਨਾ ਖਾ ਕੇ, ਪਰ ਇੱਕ ਗੁਰੂ ਦਾ, ਇੱਕ ਕਹਿ ਲਓ ਕਿ ਗੁਰੂ ਨਾਲ ਇੰਨਾ ਪ੍ਰੇਮ, ਇੰਨਾ ਪਿਆਰ, ਇੰਨੀ ਪ੍ਰੀਤ ਸੀਗੀ ਕਿ ਵੀ ਉਹ ਉਦੋਂ ਵੀ ਚੜ੍ਹਦੀ ਕਲਾ ਵਿੱਚ ਸੀਗੇ, ਜਦ ਕਿ ਉਹਨਾਂ ਦੇ ਘਰ ਬਾਰ ਖਤਮ ਹੋ ਗਏ, ਬੱਚੇ ਖਤਮ ਹੋ ਗਏ, ਘਰ ਕੁਛ ਵੀ ਨਹੀਂ ਸੀਗਾ ਉਹਨਾਂ ਕੋਲੋਂ। ਪਰ ਲੇਕਿਨ ਕੀ ਸੀਗਾ? ਅਸੀਂ ਕਦੀ ਸੋਚਿਆ ਉਹਨਾਂ ਕੋਲੋਂ ਕੀ ਸੀਗਾ? ਗੁਰੂ ਸਾਹਿਬ ਜਦੋਂ ਅਨੰਦਪੁਰ ਸਾਹਿਬ ਦਾ ਕਿਲ੍ਹਾ ਛੱਡਦੇ ਨੇ, ਸਾਰਾ ਕੁਛ ਹੀ ਛੱਡ ਦਿੰਦੇ ਨੇ, ਬੱਚੇ ਵੀ ਅਲੱਗ ਹੋ ਗਏ ਗੁਰੂ ਸਾਹਿਬ ਦੇ, ਉਹਨਾਂ ਦੇ ਮਾਤਾ ਜੀ, ਬੱਚੇ, ਉਹਨਾਂ ਦੇ ਮਹਿਲ ਵੀ, ਉਹਨਾਂ ਦੇ ਪਿਆਰੇ ਸਿੱਖ ਵੀ, ਹੋਰ ਵੀ ਸਾਰਾ ਕੁਛ, ਸਰਸਾ ਦੀ ਨਦੀ 'ਤੇ ਸਾਰਾ ਕੁਛ ਵਿਛੋੜਾ ਹੋ ਗਿਆ। ਪਰ ਉਹਨਾਂ ਕੋਲੋਂ ਕੀ ਸੀਗਾ? ਉਹਨਾਂ ਕੋਲੋਂ ਸੀਗੇ ਸੱਚ ਨਾਲ ਪ੍ਰੀਤ, ਉਹਨਾਂ ਕੋਲੋਂ ਸੀਗਾ ਗਿਆਨ, ਉਹਨਾਂ ਨੂੰ ਸੀ ਭੁੱਖ ਸੱਚ ਦੀ। ਸਾਨੂੰ ਕੋਈ ਭੁੱਖ ਨਹੀਂ ਆ, ਅਸੀਂ ਸਿਰਫ ਇੱਕ ਫਾਰਮੈਲਿਟੀਜ਼ ਕਰਦੇ ਹਾਂ। ਗੁਰਦੁਆਰਾ ਸਾਹਿਬ ਗਈ ਮੈਂ ਸਵੇਰੇ, ਮੱਥਾ ਟੇਕਿਆ ਤੇ ਹੁਕਮਨਾਮਾ ਪੜ੍ਹਿਆ, ਨਾ ਮੈਂ ਉਹਦੇ 'ਤੇ ਕਦੀ ਚੱਲਣੇ ਦੀ ਕੋਸ਼ਿਸ਼ ਕੀਤੀ, ਨਾ ਮੈਂ ਕਦੀ ਸਮਝਣੇ ਦੀ ਕੋਸ਼ਿਸ਼ ਕੀਤੀ। ਅੱਜ ਅਸੀਂ ਗੁਰਦੁਆਰਿਆਂ ਦੀ ਵੀ ਹਾਲਤ ਦੇਖੋ, ਲੜਾਈਆਂ, ਚੌਧਰ, ਪ੍ਰਧਾਨਗੀਆਂ, ਇਹ ਨਹੀਂ ਠੀਕ, ਮਤਲਬ ਕਿ ਜੋ ਵੀ ਸਾਨੂੰ ਸਾਰਿਆਂ ਨੂੰ ਹੀ ਪਤਾ, ਕਿਉਂਕਿ ਸਾਨੂੰ ਭੁੱਖ ਨਹੀਂ ਹੈਗੀ, ਸਾਡੀ ਇੱਛਾ ਵੀ ਨਹੀਂ ਹੈਗੀ। ਇੱਕ ਫਾਰਮੈਲਿਟੀਜ਼ ਹੀ ਹੈ, ਇੱਕ ਰਸਮ ਹੈ ਕਿ ਵੀ ਨਿਤਨੇਮ ਕਰ ਲਿਆ। ਜਾਂ ਜਿਸ ਦਿਨ ਸਾਨੂੰ ਭੁੱਖ ਲੱਗੇਗੀ ਨਾ, ਉਸ ਦਿਨ ਸਾਨੂੰ ਅਲੱਗ ਹੀ ਚਾਅ ਹੋਏਗੀ, ਅੱਜ ਮੈਂ ਗੁਰਬਾਣੀ ਪੜ੍ਹਨੀ ਹੈ। ਕਾਹਦੇ ਵਾਸਤੇ ਪੜ੍ਹਨੀ ਹੈ? ਇਹ ਗੁਰਬਾਣੀ ਕਿਉਂ ਪੜ੍ਹੀ ਜਾ ਰਹੀ ਹੈ? ਇਹ ਮੇਰੇ ਵਾਸਤੇ ਪੜ੍ਹੀ ਜਾ ਰਹੀ ਹੈ, ਮੈਨੂੰ ਠੀਕ ਕਰਨੇ ਵਾਸਤੇ ਹੈ, ਇਹ ਮੇਰੇ ਵਾਸਤੇ ਹੈ, ਮੇਰੇ ਮਨ ਨੂੰ ਮਨ ਸਮਝਾਵਣ ਕਾਰਨੇ ਕਛੁਕ ਪੜ੍ਹੀਏ ਗਿਆਨ।
ਇਹ ਗਿਆਨ ਗੁਰੂ ਸਾਹਿਬ ਨੇ ਮੈਨੂੰ ਦਿੱਤਾ ਸੀਗਾ, ਮੇਰੇ ਵਾਸਤੇ ਆ, ਫਸਟ ਪਰਸਨ ਵਾਸਤੇ, ਮੇਰੇ ਵਾਸਤੇ, ਮੇਰੇ ਮਨ ਨੂੰ ਸਮਝਾਉਣ ਵਾਸਤੇ। ਜਿਹੜਾ ਮੇਰਾ ਮਨ ਆਕੀ ਹੋਇਆ ਪਿਆ ਨਾ ਸੱਚ ਤੋਂ, ਗਿਆਨ ਤੋਂ, ਉਹਨੂੰ ਸਮਝਾਉਣੇ ਵਾਸਤੇ ਸੀਗਾ। ਔਰ ਬੜੇ ਸਿੰਪਲ ਵਰਡ ਵਿੱਚ, ਬੜੇ ਸੌਖੇ ਤਰੀਕੇ ਨਾਲ ਗੁਰੂ ਸਾਹਿਬ ਕਹਿ ਰਹੇ ਨੇ, ਕਪੜੁ ਰੂਪੁ ਸੁਹਾਵਣਾ, ਇਹ ਤੇਰਾ ਆਤਮਿਕ ਰੂਪ ਕੱਪੜਾ ਵੀ ਸੁਹਾਵਣਾ ਹੋ ਸਕਦਾ ਹੈ। ਕਿਵੇਂ? ਛੱਡ ਦੁਨੀਆ ਅੰਦਰ ਜਾਵਣਾ। ਪਰ ਅੱਜ ਅਸੀਂ ਨਾ ਦੁਨੀਆ ਨੂੰ ਦੇਖ ਕੇ ਧਰਮ ਮਤਲਬ ਕਿ ਕਮਾ ਰਹੇ ਹਾਂ। ਉਹ ਜੋ ਕਰ ਰਿਹਾ, ਮੈਂ ਵੀ ਐਵੇਂ ਕਰਾਂ। ਉਹ ਕਿੰਨੇ ਪਾਠ ਕਰ ਰਿਹਾ, ਉਹ ਕਿੱਥੇ ਜਾ ਰਿਹਾ, ਉਹ ਕਿਹੜੇ ਬਾਬੇ ਕੋਲੋਂ ਜਾ ਰਿਹਾ, ਉਹ ਕਿਹੜੇ ਸੰਤ ਕੋਲੋਂ ਜਾ ਰਿਹਾ, ਕਿਹੜੇ ਬ੍ਰਹਮ ਗਿਆਨੀ ਕੋਲੋਂ ਜਾ ਰਿਹਾ। ਗੁਰੂ ਸਾਹਿਬ ਦੀ ਬਾਣੀ ਨੂੰ ਛੱਡ ਕੇ ਅਸੀਂ ਇੱਧਰ ਉੱਧਰ ਭਟਕਣਾ ਵਿੱਚ ਪਏ ਹੋਏ ਹਾਂ। ਅਸੀਂ ਦੁਨੀਆਦਾਰੀ ਨੂੰ ਨਹੀਂ ਦੇਖਣਾ, ਅਸੀਂ ਗੁਰੂ ਨੂੰ ਦੇਖਣਾ, ਤਾਂ ਸਾਡਾ ਪਾਰ ਉਤਾਰਾ ਹੋਏਗਾ। ਅਗਲੀਆਂ ਪੰਕਤੀਆਂ 'ਚ ਇਹੀਓ ਕਹਿ ਰਹੇ ਆ ਗੁਰੂ ਸਾਹਿਬ, ਤੇਰਾ ਕੱਪੜ ਰੂਪ ਸੁਹਾਵਣਾ ਹੋ ਸਕਦਾ ਹੈ, ਆਤਮਿਕ ਰੂਪ ਕੱਪੜਾ, ਕਿਉਂਕਿ ਤੂੰ ਗੁਰੂ ਕੋਲੋਂ ਗਿਆਨ ਲਏਗਾ, ਆਤਮਿਕ ਰੂਪ ਤੇਰਾ ਕੱਪੜਾ ਸੁਹਾਵਣਾ ਹੋ ਸਕਦਾ ਹੈ, ਪਰ ਇਹ ਦੁਨਿਆਵੀ ਦੁਨੀਆਦਾਰੀ ਦੇ ਪਿੱਛੇ ਨਹੀਂ ਮਤਲਬ ਕਿ ਫਿਰਨਾ। ਤੂੰ ਗੁਰੂ ਦੇ ਪਿੱਛੇ ਲੱਗ, ਗੁਰੂ ਦੇ ਦੱਸੇ ਹੋਏ ਮਾਰਗ ਤੇ ਚੱਲ। ਛੱਡ ਦੁਨੀਆ ਅੰਦਰ ਜਾਵਣਾ, ਅੰਦਰ ਜਾ, ਸਵੈ ਪੜਚੋਲ ਕਰ। ਸਾਰੀ ਬਾਣੀ ਹੀ ਸਵੈ ਪੜਚੋਲ ਦੀ ਗੱਲ ਹੈ। ਆਪਣੇ ਆਪ ਨੂੰ ਖੋਜ, ਤੂੰ ਪਰੇਸ਼ਾਨ ਕਿਉਂ ਹੈ, ਤੂੰ ਦੁਖੀ ਕਿਹੜੇ ਗੱਲ ਤੋਂ ਹੈ, ਤੈਨੂੰ ਨੈਗੇਟਿਵ ਥਾਟਸ ਨੇ ਤੈਨੂੰ ਦੁਖੀ ਕੀਤਾ ਹੈ। ਕਿਉਂਕਿ ਅੱਗੇ ਕਹਿੰਦੇ ਨੇ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਹੁਕਮ ਕੀਏ ਮਨ ਭਾਵਦੇ ਰਾਹ ਭੀੜੇ ਅੱਗੇ ਜਾਵਣਾ। ਦੇਖੋ ਗੁਰੂ ਸਾਹਿਬ, ਦੇਖੋ ਕਿੰਨੇ ਸਟ੍ਰੇਟ ਫੋਰਵਰਡ। ਸਾਨੂੰ ਲੱਗਦਾ ਕਿ ਪਰਮਾਤਮਾ ਸਾਨੂੰ ਦੁੱਖ ਦੇ ਰਿਹਾ ਜਾਂ ਮੈਨੂੰ ਕਿਸੇ ਵਿਅਕਤੀ ਦੇ ਕਾਰਨ ਦੁੱਖ ਹੋ ਰਿਹਾ। ਗੁਰੂ ਸਾਹਿਬ ਕਹਿੰਦੇ ਨਹੀਂ, ਜੋ ਬੀਜੇ ਸੋ ਖਾਏ। ਗੁਰੂ ਨਾਨਕ ਪਾਤਸ਼ਾਹ ਦਾ ਤੇ ਇੰਨਾ ਫਲਸਫਾ ਸਿੰਪਲ ਹੈ ਨਾ ਕਿ ਵੀ ਤੂੰ ਜੋ ਬੀਜਿਆ ਨਾ, ਦੇਖੋ ਕਿਸਾਨ ਹੈ ਨਾ, ਕਿਸਾਨ ਨੂੰ ਪੁੱਛੋ, ਕੋਈ ਬ੍ਰਹਮ ਗਿਆਨੀ ਚਲੇ ਜਾਏ, ਕੋਈ ਸੰਤ ਬਾਬਾ ਚਲੇ ਜਾਏ ਕਿ ਵੀ ਤੂੰ ਇਸ ਖੇਤ ਵਿੱਚ ਨਾ ਕਣਕ ਬੋਈ ਹੈ, ਇਹ ਮਾਲਾ 108 ਵਾਰ ਫੇਰ ਤੇ ਤੇਰੇ ਸੇਬ ਉਗਾਣਗੇ। ਉਹ ਕਹੇਗਾ ਜਾ ਆਪਣਾ ਕੰਮ ਕਰ, ਮੈਂ ਕਣਕ ਬੋਈ ਹੈ ਨਾ, ਮੈਨੂੰ ਕਣਕ ਹੀ ਮਿਲਣੀ ਹੈ। ਤੇ ਗੁਰੂ ਸਾਹਿਬ ਵੀ ਤੇ ਉਹੀ ਸਮਝਾ ਰਹੇ ਨੇ, ਬੀਜੇ ਭਿੱਖ ਮੰਗੇ ਅੰਮ੍ਰਿਤ, ਵੇਖੋ ਇਹ ਨਿਆਉ। ਉਹ ਭਾਈ ਬੀਜਿਆ ਜੋ ਹੈ ਪੁੱਤਰ ਜੀ, ਮਿਲਣਾ ਵੀ ਉਹੀ ਹੋਈ ਹੈ। ਇਹ ਤੇ ਕਰਮ ਇੱਕ ਧਰਤੀ ਹੈ, ਸਰੀਰ ਇੱਕ ਧਰਤੀ ਹੈ, ਕਰਮ ਤੇਰੇ ਬੀਜ ਹੈ। ਜਿਹੋ ਜਿਹੇ ਵੀ ਅਸੀਂ ਬੀਜਾਂਗੇ, ਸਾਨੂੰ ਰੱਬ ਕਦੀ ਨਹੀਂ ਦੁੱਖ ਦਿੰਦਾ, ਕਿਉਂਕਿ ਉਹ ਨਿਰਭਉ ਨਿਰਵੈਰ ਹੈ, ਉਹ ਦਿਆਲੂ ਹੈ, ਕਿਰਪਾਲੂ ਹੈ, ਮਿਹਰਬਾਨ ਹੈ, ਸਦੀਵੀ ਬਖਸ਼ਿੰਦ ਹੈ, ਅਵਗੁਣ ਕੋ ਨਾ ਚਿਤਾਰੇ, ਗਲ ਸੇਤੀ ਲਾਇਕ ਹੈ, ਉਹ ਕਿਸੇ ਨੂੰ ਵੀ ਦੁੱਖ ਨਹੀਂ ਦਿੰਦਾ। ਇਹ ਮੇਰੇ ਕਰਮ ਹੁੰਦੇ ਨੇ। ਉਹ ਕਰਮ ਹਾਂ ਕਦੋਂ ਬੀਜੇ ਸੀਗੇ ਤੇ ਕਦੋਂ ਖਾਣੇ ਪੈਣਗੇ ਮੈਨੂੰ ਨਹੀਂ ਪਤਾ।
ਕਬੀਰ ਜੀ ਵੀ ਕਹਿੰਦੇ ਨੇ, ਆਪਣੇ ਕਰਮ ਕੀ ਗਤ ਮੈਂ ਕਿਆ ਜਾਣੂ, ਮੈਂ ਕਿਆ ਜਾਣੂ ਬਾਬਾ ਰੇ। ਮੈਨੂੰ ਕੀ ਪਤਾ, ਜਿਹੜੇ ਅਸੀਂ ਥਾਟਸ ਲੈਂਦੇ, ਉਹ ਵੀ ਤੇ ਮੇਰੇ ਕਰਮ ਬਣਦੇ ਨੇ, ਉਹ ਵੀ ਸਾਡੇ ਕਰਮ ਹੀ ਬਣਦੇ ਨੇ। ਇੱਕ ਸਾਡੇ ਸਰੀਰ ਨੇ ਕਰ ਦਿੱਤੇ, ਜਿਹੜੇ ਮੇਰੇ ਮਨ 'ਚ ਥਾਟਸ ਆਇਆ ਕਿ ਮੈਂ ਇਹਨੂੰ ਗਾਲ ਕੱਢਣੀ ਹੈ, ਇਹਨੇ ਮੈਨੂੰ ਬੁਰਾ ਬੋਲਿਆ, ਮੈਂ ਵੀ ਇਹਨੂੰ ਬੁਰਾ ਬੋਲਣਾ। ਮੈਂ ਉਹਨੂੰ ਸਾਹਮਣੇ ਬੁਰਾ ਨਹੀਂ ਬੋਲਿਆ, ਪਰ ਲੇਕਿਨ ਮੈਂ ਆਪਣੇ ਮਨ ਦੇ ਅੰਦਰ ਉਹਦੇ ਪ੍ਰਤੀ ਖਿਝ ਰੱਖੀ, ਉਹਦੇ ਨਾਲ ਵੈਰ ਰੱਖਿਆ। ਮੈਂ ਬਸ ਮੇਰੇ ਲਫ਼ਜ਼ ਨਹੀਂ ਬਾਹਰ ਨਿਕਲੇ, ਪਰ ਮੇਰੇ ਮਨ ਨੇ ਉਹ ਲਫ਼ਜ਼ ਬਣਾਏ ਆ, ਉਹ ਵੀ ਸਾਡਾ ਕਰਮ ਹੈ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ, ਕਿਰਤ ਕਰਮ ਕੇ ਵਿਛੜੇ ਕਰ ਕਿਰਪਾ ਮੇਲੋ ਰਾਮ। ਅਸੀਂ ਆਪਣੇ ਕੀਤੇ ਹੋਏ ਕਰਮਾਂ ਕਰਕੇ ਉਹਦੇ ਤੋਂ ਵਿਛੜੇ ਹੋਏ ਹਾਂ, ਉਹ ਸਾਡੇ ਤੋਂ ਨਹੀਂ ਵਿਛੜਿਆ ਹੋਇਆ। ਉਹ ਸਾਡੇ ਨਾਲ ਹੈ, ਸਦੀਵੀ ਨਾਲ ਹੈ, ਹਰ ਟਾਈਮ ਨਾਲ ਹੈ, 24 ਘੰਟੇ ਨਾਲ ਹੈ, ਸੱਤੋਂ ਦਿਨ ਨਾਲ ਹੈ, 365 ਦਿਨ ਨਾਲ ਹੈ, ਹਰ ਸੁਆਸ ਦੇ ਨਾਲ ਉਹ ਨਾਲ ਹੈ। ਪਰ ਅਸੀਂ ਉਹਨੂੰ ਭੁਲਾਉਂਦੇ ਹਾਂ, ਉਹ ਨਹੀਂ ਸਾਨੂੰ ਭੁਲਾਉਂਦਾ। ਕਹਿੰਦੇ, ਮੰਦਾ ਚੰਗਾ ਆਪਣਾ ਆਪੇ ਹੀ ਕੀਤਾ ਪਾਵਣਾ। ਹਰੇਕ ਜੀਵ ਨੇ ਆਪੋ ਆਪਣੇ ਕੀਤੇ ਹੋਏ ਮੰਦੇ ਜਾਂ ਚੰਗੇ ਕਰਮਾਂ ਦਾ ਫਲ ਆਪ ਹੀ ਭੋਗਣਾ ਹੈ। ਫਿਰ ਅਗਲੀ ਪੰਕਤੀ 'ਚ ਕਹਿੰਦੇ ਨੇ, ਹੁਕਮ ਕੀਏ ਮਨ ਭਾਵੰਦੇ, ਰਾਹ ਭੀੜੇ ਅੱਗੇ ਜਾਵਣਾ। ਹੁਣ ਤੁਸੀਂ ਦੇਖੋ, ਦੋ ਤਰ੍ਹਾਂ ਦਾ ਹੁਕਮ ਹੈ। ਇੱਕ ਤੇ ਪਰਮਾਤਮਾ ਦਾ ਲਾਜ਼ ਚੱਲ ਰਿਹਾ, ਉਹਦਾ ਹੁਕਮ ਚੱਲ ਰਿਹਾ। ਇੱਕ ਹੁਕਮ ਕਰਦਾ ਮੇਰਾ ਮਨ। ਦੋ ਤਰ੍ਹਾਂ ਦੇ ਹੁਕਮੀ ਦੀ ਗੱਲ ਕੀਤੀ ਹੈ ਗੁਰੂ ਸਾਹਿਬ ਨੇ। ਹੁਕਮੀ ਅੰਦਰ ਸਭ ਕੋ, ਬਾਹਰ ਹੁਕਮ ਨਾ ਕੋਏ, ਨਾਨਕ ਹੁਕਮੇ ਜੇ ਬੁਝੇ। ਜੇ ਅਸੀਂ ਉਹਦੇ ਗੁਰੂ ਦਾ ਹੁਕਮ ਬੁੱਝ ਜਾਂਗੇ ਤੇ ਸਾਡੇ ਵਿੱਚ ਹਉਮੈ ਨਹੀਂ ਆਏਗੀ ਕਦੇ ਵੀ। ਨਾਨਕ ਹੁਕਮੇ ਜੇ ਬੁਝੇ ਤਾਂ ਹਉਮੈ ਕਹੇ ਨਾ ਕੋਈ। ਪਰ ਜਦੋਂ ਅਸੀਂ ਉਹਦਾ ਹੁਕਮ ਨਹੀਂ ਬੁੱਝਦੇ, ਜਦੋਂ ਅਸੀਂ ਉਹਦੇ ਹੁਕਮ ਔਰ ਰਜ਼ਾ 'ਚ ਨਹੀਂ ਚੱਲਦੇ, ਫਿਰ ਮੇਰਾ ਮਨ ਹੁਕਮ ਕਰਦਾ ਹੈ। ਮੇਰਾ ਜਿਹੜਾ ਮਨ ਹੁਕਮ ਕਰਦਾ ਹੈ ਨਾ, ਉਹ ਸਾਰਾ ਹੀ ਗਲਤ ਕਰੇਗਾ। ਕੋਈ ਵੀ ਚੀਜ਼ ਸੀ ਠੀਕ ਹੋਏਗੀ ਨਹੀਂ ਜਦ ਤੱਕ ਮੈਂ ਮਨ ਦੇ ਆਖੇ ਲੱਗਾਂਗੀ। ਹਾਂ, ਜਦੋਂ ਮੈਂ ਗੁਰੂ ਦੇ ਆਖੇ ਲੱਗਾਂਗੀ, ਗੁਰਮੁਖ, ਗੁਰਮੁਖ ਦਾ ਮਤਲਬ ਹੈ ਨਹੀਂ ਕਿਸੇ ਬੰਦੇ ਨੂੰ ਗੁਰਮੁਖ ਕਿਹਾ ਹੋਵੇ। ਦੇਖੋ, ਗੁਰਮੁਖ ਕੋਈ ਵੀ ਨਹੀਂ ਹੋ ਸਕਦਾ, ਕਿਉਂਕਿ ਜਿਹੜੇ ਆਪਣੇ ਆਪ ਨੂੰ ਗੁਰਮੁਖ ਅਖਵਾਉਂਦੇ ਵੀ ਨਾ, ਉਹਦੇ ਕੋਲੋਂ ਵੀ ਗਲਤੀਆਂ ਹੋ ਸਕਦੀਆਂ ਨੇ। ਹੁਣ ਸਾਡੇ ਕੋਲ ਕਿਹੜਾ ਪੈਮਾਨਾ ਵੈ ਕਿ ਵੀ ਮੈਂ ਸਾਹਮਣੇ ਵਾਲੇ ਵਿਅਕਤੀ ਨੂੰ ਕਹਾਂ ਜੀ ਇਹ ਗੁਰਮੁਖ ਨੇ, ਇਹ ਬੜੇ ਗੁਰਮੁਖ ਨੇ। ਉਹ ਮੈਨੂੰ ਗੁਰਮੁਖ ਕਹਿ ਦੇਗਾ, ਮੈਂ ਉਹਨੂੰ ਗੁਰਮੁਖ ਕਹਿ ਦਾਂਗੀ। ਨਾ ਉਹ ਗੁਰਮੁਖ ਹੈ, ਨਾ ਮੈਂ ਗੁਰਮੁਖ ਹਾਂ। ਕਿਉਂਕਿ ਸਾਨੂੰ ਇੱਕ ਨਾ, ਮਤਲਬ ਕਿ ਸਾਨੂੰ ਇਹਦੀ ਆਦਤ ਵੀ ਪੈ ਚੁੱਕੀ ਹੈ। ਅਸੀਂ ਗੁਰਦੁਆਰੇ 'ਚ ਦੇਖਣਾ ਜੀ ਬੜੇ ਗੁਰਮੁਖ ਨੇ, ਬੜੇ ਪਹੁੰਚੇ ਹੋਏ ਨੇ। ਨਹੀਂ, ਕੋਈ ਵੀ ਪਹੁੰਚਿਆ ਨਹੀਂ ਹੁੰਦਾ ਤੇ ਕੋਈ ਵੀ ਗੁਰਮੁਖ ਨਹੀਂ ਹੁੰਦਾ। ਗੁਰਮੁਖ ਦਾ ਮਤਲਬ ਹੁੰਦਾ ਗੁਰੂ ਦੇ ਮੁਖ ਤੋਂ ਨਿਕਲੀ ਹੋਈ ਗੱਲ। ਦੇਖੋ, ਗਲਤੀਆਂ ਸਾਰਿਆਂ ਕੋਲ ਹੁੰਦੀਆਂ। ਜਦ ਤੱਕ ਅਸੀਂ ਇਸ ਧਰਤੀ ਤੇ ਰਹਿਣਾ ਨਾ, ਸਾਡੇ ਕੋਲੋਂ ਗਲਤੀਆਂ ਹੋਣਗੀਆਂ। ਕਿ ਅਸੀਂ ਪੂਰਾ ਪੂਰਾ ਸੱਚ ਬੋਲਦੇ ਹਾਂ? ਅਸੀਂ ਝੂਠ ਨਹੀਂ ਬੋਲਦੇ?
ਅਸੀਂ ਝੂਠ ਕਦੀ ਕਦੀ ਬੋਲਦੇ ਹਾਂ ਨਾ, ਫਿਰ ਅਸੀਂ ਪੂਰੇ ਕਿਵੇਂ ਗੁਰਮੁਖ ਹੋ ਸਕਦਾ? ਗੁਰਮੁਖ ਦਾ ਮਤਲਬ ਹੁੰਦਾ ਗੁਰੂ ਦੇ ਮੁਖ ਤੋਂ ਨਿਕਲੀ ਹੋਈ ਗੱਲ ਦੇ ਉੱਤੇ ਤੁਰਨੇ ਦੀ ਕੋਸ਼ਿਸ਼ ਕਰਨੀ। ਸਾਡੇ ਕੋਲ ਕੋਈ ਪੈਮਾਨਾ ਨਹੀਂ ਕਿ ਸਾਰੇ ਗੁਰਮੁਖ ਨੇ। ਸੋ ਗੱਲ ਹੈ ਕਿ ਇੱਥੇ ਆ ਕੇ ਕਹਿੰਦੇ ਨੇ, ਹੁਕਮ ਕੀਏ ਮਨ ਭਾਵਦੇ, ਰਾਹ ਭੀੜੇ ਅੱਗੇ ਜਾਵਣਾ। ਹੁਣ ਜਿਹੜੇ ਮੈਂ ਹੁਕਮ ਆਪਣੇ ਮਨ ਨੇ ਜਿਹੜੇ ਜਿਹੜੇ ਮੈਨੂੰ ਹੁਕਮ ਕਰਾਏ, ਕਿਉਂਕਿ ਮੇਰਾ ਮਨ ਰਾਜਾ ਬਣਿਆ ਹੋਇਆ ਸੀਗਾ, ਉਹਨੇ ਜਿਹੜੇ ਮੇਰੇ ਗਿਆਨ ਇੰਦਰੀਆਂ, ਕਰਮ ਇੰਦਰੀਆਂ, ਸਾਰਿਆਂ ਕੋਲੋਂ ਜੋ ਹੁਕਮ ਕਰਾਏ, ਮੈਂ ਉਹਦੇ ਮੁਤਾਬਿਕ ਚੱਲੇ। ਉਹਦੇ ਮੁਤਾਬਿਕ ਚੱਲਣੇ ਦਾ ਰਿਜ਼ਲਟ ਕੀ ਹੋਇਆ ਜੀ? ਜਿਸ ਮਨੁੱਖ ਨੇ ਆਪਣੇ ਮਨ ਮੰਨੀਆਂ ਕਰਤੂਤ ਹਕੂਮਤਾਂ ਕੀਤੀਆਂ, ਮਤਲਬ ਕਿ ਆਪਣੇ ਮਨ ਦੇ ਆਖੇ ਲੱਗ ਕੇ ਜਿਹੜੇ ਜਿਹੜੇ ਰਸਤੇ ਤੇ ਉਹ ਚੱਲੇ, ਉਸ ਨੂੰ ਅਗਾਂਹ ਔਖੀਆਂ ਘਾਟੀਆਂ ਵਿੱਚੋਂ ਲੰਘਣਾ ਪਿਆ। ਠੀਕ ਹੈ ਨਾ? ਜੇ ਮੰਨ ਲਓ ਕਿ ਮੈਨੂੰ ਕ੍ਰੋਧ ਆਇਆ, ਮੈਂ ਇਹਨਾਂ ਅੱਖਾਂ ਨਾਲ ਪਰਾਇਆ ਤਨ ਦੇਖਿਆ, ਪਰਾਇਆ ਧਨ ਦੇਖਿਆ, ਪਰਾਏ ਦਾ ਬੱਚੇ ਨੂੰ ਦੇਖ ਕੇ ਗਲਤ ਸੋਚਿਆ, ਉਹਦਾ ਮੈਨੂੰ ਹੀ ਭੋਗਣਾ ਪਏਗਾ, ਕਿਸੇ ਹੋਰ ਨੂੰ ਨਹੀਂ ਭੋਗਣਾ ਪਏਗਾ। ਕਿਉਂਕਿ ਗੁਰੂ ਸਾਹਿਬ ਬੜਾ ਕਲੀਅਰ ਕਹਿੰਦੇ ਨੇ, ਇਹ ਨੇਤਰੋ ਮੇਰਿਓ ਹਰ ਤੁਮੇ ਜੋਤ ਧਰੀ, ਹਰ ਬਿਨ ਅਵਰ ਨਾ ਦੇਖੂ ਕੋਈ। ਉਹ ਵੀ ਉਹ ਬੱਚਿਆ, ਉਹ ਤੇਰੇ ਵਿੱਚ ਉਹ ਜੋਤ ਪਰਮਾਤਮਾ ਨੇ ਜਿਹੜੀ ਰੱਖੀ ਨਾ ਨੇਤਰਾਂ ਵਿੱਚ, ਉਹਦੇ ਨਾਲ ਸਿਰਫ ਤੇ ਸਿਰਫ ਤੂੰ ਇੱਕ ਨੂੰ ਦੇਖਣਾ। ਗੁਰੂ ਸਾਹਿਬ ਤੇ ਇੱਥੇ ਤੱਕ ਕਹਿੰਦੇ ਨੇ, ਕਹਿੰਦੇ ਤੂੰ ਉਹ ਚੋਰ ਨੇ ਆਪਣਾ ਕਰਮ ਕੀਤਾ, ਪਰ ਤੂੰ ਨਹੀਂ ਉਹਨੂੰ ਚੋਰ ਕਹਿਣਾ, ਠੀਕ ਹੈ? ਉਹਨੂੰ ਹਾਲੇ ਤੱਕ ਸਮਝ ਨਹੀਂ ਆਈ ਤੇ ਮੈਨੂੰ ਥੋੜੀ ਜਿਹੀ ਸਮਝ ਆ ਗਈ, ਬਸ ਮੈਂ ਚੱਲਣਾ ਸ਼ੁਰੂ ਕਰਤਾ। ਉਹ ਵਿਚਾਰੇ ਹਾਲੇ ਨੂੰ ਸਮਝ ਨਹੀਂ ਆਈ। ਹੋ ਸਕਦਾ ਜਿਹੜਾ ਚੋਰ ਚੋਰੀ ਕਰਦਾ ਵੈ, ਹੋ ਸਕਦਾ ਉਹ 100 ਚੰਗੇ ਕੰਮ ਕਰਦਾ ਹੋਵੇ, ਤੇ ਹੋ ਸਕਦਾ ਕਿ ਮੈਂ ਉਹਦੇ ਰਾਹ ਤੇ ਜੇ ਚੱਲੀ ਹਾਂ, ਹੋ ਸਕਦਾ ਮੈਂ ਚੰਗੇ ਕੰਮ ਨਾ ਵੀ ਕਰਦੀ ਹੋਵਾਂ, ਮੈਂ ਸਿਰਫ ਉਹਦਾ ਨਾਮ ਨਾ ਹੀ ਜਪਦੀ ਹੋਵਾਂ। ਸਾਡੇ ਕੋਲ ਕੋਈ ਪੈਮਾਨਾ ਥੋੜੀ ਹੈ। ਹੁਣ ਅਸੀਂ ਪੈਮਾਨਾ ਪਤਾ ਕੀ ਲੈ ਲਿੱਤਾ? ਜਿਹੜਾ ਸਵੇਰੇ ਉੱਠ ਕੇ ਨਿਤਨੇਮ ਕਰਦਾ, ਜਿਹੜਾ ਗੁਰਦੁਆਰਾ ਸਾਹਿਬ ਜਾਂਦਾ, ਉਹ ਬੜਾ ਗੁਰਮੁਖ ਹੈ। ਨਹੀਂ, ਇਹ ਪੈਮਾਨਾ ਨਹੀਂ ਹੈ। ਹੋ ਸਕਦਾ ਜਿਹੜਾ ਗੁਰਦੁਆਰਾ ਸਾਹਿਬ ਨਹੀਂ ਜਾਂਦਾ, ਜਿਹੜਾ ਪਾਠ ਨਹੀਂ ਕਰਦਾ, ਹੋ ਸਕਦਾ ਉਹ ਕਦੀ ਝੂਠ ਹੀ ਨਾ ਬੋਲਦਾ ਹੋਵੇ, ਹੋ ਸਕਦਾ ਉਹ ਗੁਰੂ ਦੇ ਮਾਰਗ ਤੇ ਪੂਰਾ ਚੱਲਦਾ ਹੋਵੇ। ਉਹ ਕੋਈ ਵੀ ਹੋ ਸਕਦਾ, ਚਾਹੇ ਉਹ ਰਿਕਸ਼ੇ ਚਲਾਣੇ ਵਾਲਾ ਵੀ ਕਿਉਂ ਨਾ ਹੋਵੇ, ਕੋਈ ਵੀ ਹੋ ਸਕਦਾ। ਪਰ ਸਾਡਾ ਪੈਮਾਨਾ ਬਹੁਤ ਛੋਟਾ ਜਿਹਾ ਹੋਇਆ ਹੈ ਕਿ ਵੀ ਅਸੀਂ ਬਾਹਰੀ ਤੌਰ ਤੇ ਦੇਖਦੇ ਹਾਂ ਸਭ ਕੁਝ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ, ਉਹਨੂੰ ਔਖੀਆਂ ਘਾਟੀਆਂ ਵਿੱਚੋਂ ਲੰਘਣਾ ਪਵੇਗਾ, ਭਾਵ ਆਪਣੀਆਂ ਕੀਤੀਆਂ ਹੋਈਆਂ ਵਧੀਕੀਆਂ ਦੇ ਵੱਟੇ, ਆਪਣੀਆਂ ਕੀਤੀਆਂ ਹੋਈਆਂ ਕਰਮਾਂ ਦੇ ਵੱਟੇ ਉਹਨੂੰ ਉਹ ਕਸ਼ਟ ਸਹਿਣੇ ਪੈਣਗੇ, ਭੋਗਣੇ ਪੈਣਗੇ। ਉਹ ਜਿੰਨੇ ਵੀ ਵਿਕਾਰ ਹੈ ਨਾ, ਤੁਸੀਂ ਦੇਖੋ ਵਿਕਾਰ ਵੀ, ਤੁਸੀਂ ਦੇਖੋ ਵੀ ਜਦੋਂ ਅਸੀਂ ਗੁਰੂ ਦਾ ਗਿਆਨ ਲੈ ਲੈਂਦੇ ਹਾਂ, ਇੱਕ ਗਿਆਨ ਬੰਦਾ ਗੁਰੂ ਦਾ ਗਿਆਨ ਲੈ ਕੇ ਉਹ ਚੀਜ਼ ਨੂੰ ਯੂਜ਼ ਕਰਦਾ ਨਾ, ਤੇ ਉਹ ਸਹੀ ਯੂਜ਼ ਕਰੇਗਾ। ਇੱਕ ਅਗਿਆਨੀ ਜਿਹੜਾ ਮਨੁੱਖ ਹੈ, ਗੁਰੂ ਕੋਲੋਂ ਗਿਆਨ ਨਹੀਂ ਲੈਂਦਾ, ਉਹਦਾ ਮਿਸਯੂਜ਼ ਕਰੇਗਾ। ਠੀਕ ਹੈ ਨਾ? ਹੁਣ ਜਿਵੇਂ ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਗੁਰੂ ਸਾਹਿਬ ਗੱਲ ਕਰਦੇ ਨਾ ਵੀ ਮਤਲਬ ਕਿ ਉਹਦੀ ਗੱਲ ਕਰਦੇ ਨੇ। ਤੇ ਹੁਣ ਤੁਸੀਂ ਦੇਖੋ, ਜਦੋਂ ਤੁਸੀਂ ਗਿਆਨ ਲੈ ਲਓਗੇ, ਅਸੀਂ ਤੁਸੀਂ ਗਿਆਨ ਲੈ ਲਾਂਗੇ, ਤੇ ਉਹ ਕੀ ਕਰਾਂਗੇ? ਅਸੀਂ ਉਹਦਾ ਸਹੀ ਇਸਤੇਮਾਲ ਕਰਾਂਗੇ, ਅਸੀਂ ਉਹਨੂੰ ਮਿਸਯੂਜ਼ ਨਹੀਂ ਕਰਾਂਗੇ। ਪਰ ਇੱਕ ਜਿਹੜਾ ਅਗਿਆਨੀ ਮਨ ਹੈ ਮੇਰਾ, ਮੈਂ ਵੀ ਯੂਜ਼ ਕਰ ਰਹੀ ਹਾਂ, ਪਰ ਅਗਿਆਨਤਾ ਵਸ ਕਰ ਰਹੀ ਨਾ, ਮੈਂ ਉਹਨੂੰ ਮਿਸਯੂਜ਼ ਕਰ ਰਹੀ ਹਾਂ, ਬਸ ਇੰਨਾ ਫਰਕ ਹੈ। ਅਗਲੀ ਪੰਕਤੀ 'ਚ ਗੁਰੂ ਸਾਹਿਬ ਕਹਿੰਦੇ ਨੇ, ਅੱਗੇ ਦੇਖੋ ਉਹਦਾ ਕੀ ਹਾਲ ਹੋਏਗਾ ਜੀ, ਕਿਉਂਕਿ ਉਹਨੇ ਹੁਕਮ ਆਪਣੀ ਮਨਮਰਜ਼ੀ ਦੇ ਕੀਤਾ ਸੀਗਾ, ਮੰਦਾ ਚੰਗਾ ਉਹਨੇ ਆਪਣੀ ਮਨਮਰਜ਼ੀ ਨਾਲ ਕੀਤਾ ਹੈ। ਹੁਣ ਅਗਲੀ ਪੰਕਤੀ ਵਿੱਚ ਦੇਖੋ ਤੁਸੀਂ ਕਿੰਨੇ ਸਵਾਲ ਹੈ ਤੇ ਕਿੰਨੇ ਜਵਾਬ ਨਿਕਲ ਗਏ ਸਾਰੀ ਪੰਕਤੀਆਂ ਵਿੱਚੋਂ। ਚਾਰ ਪੰਜ ਪੰਕਤੀਆਂ ਦੀ ਪੌੜੀ ਹੈ। ਖੁਦ ਇੱਕ ਵਾਰ ਆਪ ਆਏ ਗ੍ਰੰਥ ਵਿੱਚ ਖੋਲ ਕੇ ਪੜ੍ਹਿਓ, ਤੁਹਾਨੂੰ ਦੇਖਿਓ ਕਿੰਨਾ ਵਧੀਆ ਲੱਗੇਗਾ, ਤੁਹਾਨੂੰ ਉਹ ਆਨੰਦ ਆਏਗਾ ਜਿਹੜਾ ਤੁਸੀਂ ਐਕਸਪਲੇਨ ਵੀ ਨਹੀਂ ਕਰ ਸਕਦੇ ਕਿ ਮੈਨੂੰ ਇਹ ਪੌੜੀ ਪੜ੍ਹ ਕੇ ਕਿੰਨਾ ਆਨੰਦ ਆਇਆ। ਅੱਗੇ ਗੁਰੂ ਸਾਹਿਬ ਕਹਿੰਦੇ ਨੇ, ਨੰਗਾ ਦੋਜ਼ਖ ਚਾਲਿਆ ਤਾ ਦਿਸੇ ਖਰਾ ਡਰਾਵਨਾ, ਕਰ ਅਵਗੁਣ ਪਛੋਤਾਵਨਾ। ਕਹਿੰਦੇ ਹੁਣ ਕੀ ਹੋਇਆ ਜੀ, ਇਹੋ ਜਿਹਾ ਜੀਵ ਨੰਗਾ ਕੀਤਾ ਜਾਂਦਾ ਹੈ, ਭਾਵ ਉਸਦੇ ਕੀਤੇ ਹੋਏ ਪਾਪ ਕਰਮਾਂ ਦਾ ਨਕਸ਼ਾ ਉਸਦੇ ਸਾਹਮਣੇ ਰੱਖਿਆ ਜਾਂਦਾ ਹੈ ਕਿ ਤੂੰ ਇਹ ਇਹ ਕੀਤੇ। ਦੇਖੋ, ਮਨ ਜਾਣਤ ਸਭ ਬਾਤ, ਜਾਣਤ ਹੀ ਔਗੁਣ ਕਰੇ, ਕਾਹੇ ਕੀ ਕੁਸਲਾਤ, ਹਾਥ ਦੀਪ ਕੂਏ ਪਰੇ। ਕਿ ਮੇਰਾ ਮਨ ਜਾਣਦਾ ਹੁੰਦਾ ਕਿ ਇਹ ਗੱਲ ਗਲਤ ਹੈ, ਪਰ ਫੇਰ ਵੀ ਮੈਂ ਉਹ ਗੱਲ ਕਰਦੀ ਹਾਂ। ਕਿਉਂ ਕਰਦੀ ਹਾਂ? ਕਿਉਂਕਿ ਮੇਰਾ ਜਿਹੜਾ ਮਨ ਹੈ ਨਾ, ਉਹਦੇ ਵਿੱਚ ਜਿਹੜੇ ਸੰਸਕਾਰ ਨੇ ਗਲਤ, ਈਵਲ ਥੋਟਸ, ਗਲਤ ਵਿਚਾਰ ਨੇ, ਉਹ ਇੰਨੇ ਕੁ ਪੱਕੇ ਹੋ ਚੁੱਕੇ ਆ ਨਾ, ਇੰਨੇ ਕੁ ਪੱਕੇ ਹੋ ਚੁੱਕੇ ਆ ਕਿ ਮੈਂ ਉਹਨਾਂ ਦੇ ਆਖੇ ਲੱਗਦੀ ਹਾਂ। ਹਾਂ, ਜਦੋਂ ਮੈਂ ਗੁਰੂ ਦੇ ਅੱਗੇ ਜਾ ਕੇ ਆਪਾ ਸਮਰਪਿਤ ਕਰਾਂਗੀ, ਗੁਰੂ ਸਾਹਿਬ ਮੈਂ ਨਹੀਂ ਇਹਨਾਂ ਤੋਂ ਛੁੱਟ ਸਕਦੀ, ਮੇਰੇ ਸੰਸਕਾਰ ਬਹੁਤ ਮਾੜੇ ਆ, ਮੇਰੇ ਥਾਟਸ ਬਹੁਤ ਮਾੜੇ ਆ, ਮੈਨੂੰ ਨੈਗੇਟਿਵ ਥਾਟਸ ਹੀ ਆਉਂਦੇ ਆ, ਮੈਨੂੰ ਸਭ ਕੁਝ ਹੀ ਗਲਤ ਗਲਤ ਵਿਚਾਰ ਆਉਂਦੇ ਆ, ਆਪਾ ਸਮਰਪਿਤ ਕਰ ਦਾਂਗੀ। ਗੁਰੂ ਸਾਹਿਬ ਤੁਸੀਂ ਦਇਆ ਕਰੋ ਕਿ ਜਦੋਂ ਵੀ ਮੇਰੇ ਉੱਤੇ ਇਹ ਪੰਜ ਹਾਵੀ ਹੋਣ ਤੇ ਮੈਨੂੰ ਤੁਹਾਡੀ ਗੁਰਬਾਣੀ ਯਾਦ ਆਵੇ, ਮੈਨੂੰ ਤੁਹਾਡਾ ਗਿਆਨ ਯਾਦ ਆਵੇ, ਮੈਨੂੰ ਤੁਹਾਡੀ ਕੋਈ ਪੰਕਤੀ ਯਾਦ ਆਵੇ, ਮੈਂ ਰਿਅਲਾਈਜ਼ ਕਰਾਂ ਕਿ ਤੁਸੀਂ ਮੇਰੇ ਨਾਲ ਹੋ। ਉਹ ਤਾਂ ਹੋ ਸਕਦਾ, ਨਹੀਂ ਤੇ ਜਿਹੜੇ ਸਾਡੇ ਸੰਸਕਾਰ ਬਣੇ ਹੋਏ ਨਾ, ਉਹ ਸਾਨੂੰ ਆਪਣੇ ਵੱਲ ਹੀ ਪ੍ਰੇਰਦੇ ਆ। ਇੱਥੇ ਵੀ ਗੁਰੂ ਸਾਹਿਬ ਕਹਿੰਦੇ ਨੇ ਵੀ ਇਹੋ ਜਿਹੇ ਜੀਵ ਨੰਗਾ ਕੀਤਾ ਜਾਂਦਾ ਹੈ, ਭਾਵ ਉਸਦੇ ਕੀਤੇ ਹੋਏ ਪਾਪ ਕਰਮਾਂ ਦਾ ਨਕਸ਼ਾ ਉਸਦੇ ਸਾਹਮਣੇ ਰੱਖਿਆ ਜਾਂਦਾ ਹੈ, ਦੋਜ਼ਖ ਵਿੱਚ ਧੱਕਿਆ ਜਾਂਦਾ ਹੈ ਅਤੇ ਉਸ ਵੇਲੇ ਉਸਨੂੰ ਆਪਣੇ ਆਪ ਨੂੰ ਬੜਾ ਡਰਾਵਨਾ ਔਰ ਬੜਾ ਦੁੱਖ ਮਹਿਸੂਸ ਹੁੰਦਾ ਹੈ। ਕਿਉਂ ਮਹਿਸੂਸ ਹੁੰਦਾ ਹੈ? ਕਿ ਤੁਸੀਂ ਦੇਖੋ, ਕਰ ਅਵਗੁਣ ਪਛੋਤਾਵਨਾ, ਉਸ ਟਾਈਮ ਤੇ ਮਨ ਦੇ ਆਖੇ ਲੱਗ ਕੇ ਅਸੀਂ ਅਵਗੁਣ ਕਰ ਲਿੱਤੇ, ਪਰ ਬਾਅਦ ਵਿੱਚ ਸਿਰਫ ਪਛਤਾਵਾ ਰਹਿ ਜਾਂਦਾ ਹੈ। ਫਿਰ ਅਸੀਂ ਆਪ ਹੀ ਪਛਤਾਉਂਦੇ ਹਾਂ। ਦੇਖੋ, ਇਹਦੇ ਵਿੱਚ ਗੁਰੂ ਪਰਮਾਤਮਾ, ਕੋਈ ਪਰਮਾਤਮਾ ਜਾਂ ਗੁਰੂ ਕਿਸੇ ਨੂੰ ਵੀ ਦੁੱਖ ਨਹੀਂ ਦਿੰਦਾ। ਇਹ ਸਾਨੂੰ ਉਹੀਓ ਗੱਲ ਹੈ ਨਾ ਕਿ ਗੁਰਬਾਣੀ ਨੂੰ ਵਿਚਾਰਨਾ ਬਹੁਤ ਜ਼ਰੂਰੀ ਹੈ ਕਿ ਮੇਰੇ ਕਰਮਾਂ ਦਾ, ਮੇਰੇ ਥਾਟਸ ਦਾ, ਮੇਰੇ ਈਵਲ ਥਾਟਸ ਦਾ, ਮੇਰੇ ਨੈਗੇਟਿਵਸ ਦਾ, ਇਹ ਮੇਰੇ ਸੰਸਕਾਰਾਂ ਦਾ ਹੀ ਰਿਜ਼ਲਟ ਹੈ ਕਿ ਵੀ ਅੱਜ ਮੈਂ ਦੁਖੀ ਹਾਂ, ਮੈਂ ਪਰੇਸ਼ਾਨ ਹਾਂ, ਮੈਂ ਡਿਪਰੈਸ ਹਾਂ, ਮੈਂ ਕ੍ਰੋਧਿਤ ਹਾਂ, ਮੈਂ ਕਾਮੀ ਹਾਂ, ਮੈਂ ਲੋਭੀ ਹਾਂ, ਮੈਂ ਮੋਹੀ ਹਾਂ, ਮੈਂ ਹੰਕਾਰੀ ਹਾਂ, ਮੈਂ ਹਉਮੈ ਵਿੱਚ ਹਾਂ। ਇਹ ਸਾਨੂੰ ਆਪ ਨੂੰ ਹੀ ਆਪਣੇ ਆਪ ਦੀ ਪੜਚੋਲ ਕਰਨਾ ਪਏਗਾ। ਲਾਸਟ ਵਾਲੀ ਪੰਕਤੀ 'ਚ ਗੁਰੂ ਸਾਹਿਬ ਬਖਸ਼ਿਸ਼ ਕਰਦੇ ਨੇ, ਕਰ ਅਵਗੁਣ ਪਛੋਤਾਵਣਾ, ਭੈੜੇ ਕੰਮ ਕਰਕੇ ਅੰਤ ਵਿੱਚ ਸਿਰਫ ਤੇ ਸਿਰਫ ਪਛਤਾਵਾ ਹੀ ਸਾਡੇ ਪੱਲੇ ਰਹਿ ਜਾਂਦਾ ਹੈ। ਦੇਖੋ, ਕੱਪੜ ਦੀ ਗੱਲ ਸ਼ੁਰੂ ਹੋਈ ਸੀ ਤੇ ਕੱਪੜ ਤੇ ਹੀ ਖਤਮ ਹੋ ਗਈ, ਕਿਉਂਕਿ ਨੰਗਾ ਦੋਜ਼ਖ ਚਾਲਿਆ, ਕਿਉਂਕਿ ਅਸੀਂ ਸਿਫਤੀ ਰੂਪ, ਸਿਫਤ ਸਲਾਹ ਦਾ ਕੱਪੜਾ ਉਸ ਅਕਾਲ ਪੁਰਖ ਪਰਮਾਤਮਾ ਗੁਰੂ ਤੋਂ ਨਹੀਂ ਮੰਗਿਆ ਆਪਣੀ ਆਤਮਾ ਨੂੰ ਢੱਕਣੇ ਵਾਸਤੇ। ਉਹਦੇ ਕਰਕੇ ਅਸੀਂ ਨੰਗੇ ਹੋ ਗਏ। ਤੇ ਦੋਜ਼ਖ ਦਾ ਮਤਲਬ ਹੁੰਦਾ ਹੈ ਨਰਕ। ਇੱਥੇ ਹੀ ਨਰਕ ਦੀ ਗੱਲ ਕੀਤੀ ਹੈ, ਇੱਥੇ ਹੀ ਸਵਰਗ ਦੀ ਗੱਲ ਕੀਤੀ ਹੈ, ਕਿਉਂਕਿ ਥੋੜ੍ਹੇ ਜਿਹੇ ਟਾਈਮ ਵਿੱਚ ਇਹ ਸਾਰੀ ਇੱਕ ਇੱਕ, ਇੱਕ ਇੱਕ ਮਤਲਬ ਕਿ ਅੱਖਰ ਨੂੰ ਖੋਲ੍ਹਣਾ ਕਹਿ ਲਓ ਕਿ ਬਹੁਤ ਟਾਈਮ ਲੱਗਦਾ ਹੈ ਵੀ ਜੇ ਅਸੀਂ ਕਰੀਏ ਤੇ ਵੀ ਮਤਲਬ ਕਿ ਤੁਸੀਂ, ਮੈਂ ਕਹਿ ਰਹੀ ਹਾਂ ਨਾ, ਇੱਕ ਇੱਕ ਪੰਕਤੀ ਨੂੰ ਤੁਸੀਂ ਭਾਵੇਂ ਇੱਕ ਇੱਕ ਘੰਟਾ ਵੀ ਡਿਸਕਸ ਕਰ ਸਕਦੇ ਹੋ, ਹੋਰ ਸ਼ਬਦਾਂ ਨੂੰ ਨਾਲ ਲੈ ਲੈ ਕੇ ਸ਼ਬਦ ਨੂੰ ਖੋਲ੍ਹ ਸਕਦੇ ਹਾਂ ਅਸੀਂ ਧਿਆਨ ਨਾਲ, ਅਸੀਂ ਜਦੋਂ ਗੁਰਬਾਣੀ ਨੂੰ ਵਿਚਾਰ ਕੇ ਪੜ੍ਹਾਂਗੇ। ਸੋ ਗੱਲ ਹੈ ਕਿ ਦੇਖੋ, ਸ਼ੁਰੂ ਕਿੱਥੋਂ ਹੋਈ ਸੀਗੀ ਤੇ ਗੱਲ ਵੀ ਉੱਥੇ ਹੀ ਗੁਰੂ ਸਾਹਿਬ ਨੇ ਕੀਤਾ ਹੀ ਕਿ ਕੋਈ ਕੱਪੜਾ ਨਹੀਂ ਲਿੱਤਾ ਤੇ ਨੰਗਾ ਹੋਇਆ, ਆਤਮਿਕ ਰੂਪੀ ਕੱਪੜਾ ਨਹੀਂ ਪਾਇਆ ਤੇ ਅੰਦਰੋਂ ਨੰਗਾ ਹੋ ਗਿਆ। ਤੇ ਕਿਉਂਕਿ ਉਹਦੇ ਕਰਕੇ ਕੀ ਹੋ ਗਿਆ ਕਿ ਜਿਹੜੇ ਉਹਨੇ ਗਲਤ ਕੰਮ ਕੀਤੇ ਸੀ, ਉਹਦਾ ਆਪ ਹੀ ਉਹਨੂੰ ਫਲ ਭੋਗਣਾ ਪਿਆ ਤੇ ਫਿਰ ਅੰਤ ਵਿੱਚ ਉਹਨੂੰ ਪਛਤਾਉਣਾ ਪਿਆ। ਸੋ ਬਾਣੀ ਪੜ੍ਹਦਿਆਂ, ਸ਼ਬਦ ਦੀਆਂ, ਕਿਉਂਕਿ ਅਸੀਂ ਪ੍ਰਚਾਰਕ ਨਹੀਂ ਹਾਂ, ਅਸੀਂ ਵੀ ਤੁਹਾਡੇ ਦੀ ਤਰ੍ਹਾਂ ਹੀ ਭੈਣ ਭਰਾ, ਬਸ ਇੱਕ ਬੇਨਤੀ ਹੈ ਸਾਰਿਆਂ ਦੇ ਅੱਗੇ ਕਿ ਵੀ ਸਾਡਾ ਗੁਰੂ ਬਹੁਤ ਮਹਾਨ ਹੈ ਤੇ ਗੁਰੂ ਕੋਲੋਂ ਹੀ ਆਪਣਾ ਹੀ ਹਰ ਸਮੱਸਿਆ ਦਾ ਹੱਲ ਲੈ ਕੇ ਅਸੀਂ, ਗੁਰੂ ਸਾਹਿਬ ਕੋਲੋਂ ਹੀ ਸਾਨੂੰ ਹਰ ਸਮੱਸਿਆ ਦਾ ਹੱਲ ਲੱਭ ਸਕਦਾ ਹੈ ਗੁਰੂ ਸ਼ਬਦ ਦੇ ਦੁਆਰਾ। ਸੋ ਅਸੀਂ ਆਪ ਸਾਰੇ ਭੈਣ ਭਰਾ ਪ੍ਰਣ ਕਰੀਏ ਕਿ ਅਸੀਂ ਚਾਹੇ ਇੱਕ ਸ਼ਬਦ ਪੜ੍ਹੀਏ, ਅਸੀਂ ਜ਼ਰੂਰ ਆਪਣੇ ਘਰ ਸਹਿਜ ਪਾਠ ਜ਼ਰੂਰ ਰੱਖਣਾ ਹੈ, ਤਾਂ ਕਿ ਸਾਡੇ ਬੱਚਿਆਂ ਨੂੰ ਵੀ ਇਹ ਲਾਗ ਲੱਗ ਜਾਏ ਕਿ ਮੇਰੇ ਮੰਮੀ ਪਾਪਾ, ਦਾਦਾ ਦਾਦੀ, ਨਾਨਾ ਨਾਨੀ ਕਿ ਸਹਿਜ ਪਾਠ ਕਰਦੇ ਆ ਤੇ ਅਸੀਂ ਵੀ ਜ਼ਰੂਰ ਹੀ ਕਰਨਾ। ਇਸ ਤੋਂ ਵੱਡੀ ਕੋਈ ਸਾਡੇ ਕੋਲੋਂ ਜਾਇਦਾਦ ਨਹੀਂ ਜਿਹੜੀ ਅਸੀਂ ਆਪਣੇ ਬੱਚਿਆਂ ਨੂੰ ਦੇ ਸਕਦੇ ਹਾਂ। ਸੋ ਬਾਣੀ ਪੜ੍ਹਦਿਆਂ ਅਨੇਕਾਂ ਭੁੱਲਾਂ ਹੋ ਗਈਆਂ ਹੋਣਗੀਆਂ ਜੀ, ਗੁਰੂ ਸਾਹਿਬ ਬਖਸ਼ਿੰਦਾ ਬਖਸ਼ ਲੈਣਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।